ਸਕੂਨ ਵਾਕਿਆ ਹੀ ਬਹੁਤ ਮਿਲਦਾ ਕਿ ਕਈ ਵਾਰੀ ਲੱਗਦਾ ਕਿ ਇਸ ਕਾਬਲ ਹੈ ਨਹੀਂ ਸੀ ਜਿਸ ਕਾਬਲ ਸਿੱਖ ਸੰਗਤ ਉੱਥੇ ਮੈਨੂੰ ਪਿਆਰ ਦੇ ਰਹੀ ਹੈ ਔਰ ਮੇਰੇ ਵੱਲੋਂ ਲਿਖੀਆਂ ਹੋਈਆਂ ਚੀਜ਼ਾਂ ਨੂੰ ਐਜ਼ ਐਨ ਸਟੇਟਸ ਦੇ ਤੌਰ 'ਤੇ ਪਾਇਆ ਜਾ ਰਿਹਾ, ਤਾਂ ਮਨ ਵਿੱਚ ਸਕੂਨ ਵੀ ਆਉਂਦਾ ਕਿ ਫਿਰ ਕਈ ਵਾਰੀ ਲੱਗਦਾ ਕਿ ਨਹੀਂ, ਇਸ ਵੀਡੀਓ ਨੂੰ ਹੋਰ ਤੋਂ ਹੋਰ ਬਣਾਈਏ ਕਿ ਤਾਂ ਜੋ ਸਿੱਖ ਸੰਗਤ ਅੱਗੇ ਜ਼ਰੂਰ ਪਹੁੰਚੇ ਜੀ।
ਤਸਵੀਰ ਦੇਖ ਰਹੇ ਹਾਂ ਜਿੱਥੇ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ, ਬੜੀ ਖੂਬਸੂਰਤ ਲਿਖੀਆਂ ਹੋਈਆਂ, ਤੇ ਇਹਨੂੰ ਸਮਾਂ ਕਿੰਨਾ ਕੁ ਲੱਗ ਜਾਂਦਾ ਜੇ ਗੱਲ ਕਰੀਏ?
ਧੰਨਵਾਦ ਵੀਰ ਜੀ, ਤੁਸੀਂ ਖੂਬਸੂਰਤ ਦੀ ਗੱਲ ਕੀਤੀ। ਮੈਨੂੰ ਇਹ ਜੋ ਲਿਖਣ ਦੇ ਲਈ ਮੈਨੂੰ ਪਹਿਲਾਂ ਤਾਂ ਇਹ ਹੁੰਦਾ ਕਿ ਮੈਂ ਆਪਣਾ ਜੋ ਪਿੱਛੇ ਬੋਰਡ ਜੋ ਪੇਪਰ ਤਿਆਰ ਕਰ ਰਿਹਾ, ਆਈਵਰੀ ਸ਼ੀਟ ਹੁੰਦੀ ਹੈ, ਹੈਂਡਮੇਡ ਸ਼ੀਟ ਹੁੰਦੀ ਹੈ, ਮੈਂ ਅਗਰ ਉਹਨਾਂ ਨੂੰ ਪਹਿਲਾਂ ਤਿਆਰ ਕਰਦਾ ਕਿ ਤਾਂ ਜੋ ਕੀ ਹੈ ਕਿ ਜਿਹਨੂੰ ਅਸੀਂ ਭੇਟ ਕਰਨ ਜਾ ਰਹੇ ਹਾਂ, ਜਿਹਨੂੰ ਅਸੀਂ ਦੇਣ ਜਾ ਰਹੇ ਹਾਂ, ਉਹਦੇ ਇੱਕ ਦਿਲ ਦੀ ਪੂਰੀ ਚੀਜ਼ ਛੂਹ ਜਾਏ। ਇਹ ਕੁਛ ਕਾਨੇ ਦੀਆਂ ਕਲਮਾਂ ਸੀ ਜੀ, ਜਿਨ੍ਹਾਂ ਦੇ ਅੰਦਰ ਇਹ ਇੰਕ ਨੂੰ ਡੋਬ ਕੇ ਅਸੀਂ ਡਿਪ ਪੈਨ ਦੇ ਨਾਲ ਯੂਜ਼ ਕਰਦੇ, ਪਰ ਜੇ ਸਟੀਲ ਦੀਆਂ ਨਿਬਸ ਪੈਨ ਆ ਗਈਆਂ ਨੇ, ਕਾਪਰ ਦੀਆਂ ਆ ਗਈਆਂ ਨੇ। ਫਿਰ ਵੱਡੀ ਗੱਲ ਹੈ ਕਿ ਅਸੀਂ ਇਹਨਾਂ ਦੇ ਨਾਲ ਵੀ ਲਿਖ ਸਕਦੇ ਹਾਂ, ਪਰ ਜਿਹੜੀਆਂ ਸਾਡਾ ਜੇਕਰ ਅਸੀਂ ਸ਼ੁਰੂਆਤ ਦੀ ਗੱਲ ਕੀਤੀ ਜਾਵੇ ਤਾਂ ਬੱਚਿਆਂ ਨੂੰ ਇਹਨਾਂ ਕਲਮਾਂ ਦੇ ਬਾਰੇ ਨਹੀਂ ਪਤਾ। ਸੋ ਕਲਮਾਂ ਹੀ ਸਾਡੀਆਂ ਉਸ ਸ਼ੁਰੂਆਤ ਤੋਂ ਜੋ ਚੱਲਦੀਆਂ ਆ ਰਹੀਆਂ ਨੇ।
ਤੁਸੀਂ ਗੁਰੂ ਨਾਲ ਜੁੜ ਰਹੇ ਹੋ ਇਹਨਾਂ ਪੰਕਤੀਆਂ ਨੂੰ ਲਿਖ ਕੇ ਗੁਰਬਾਣੀ ਦੀਆਂ, ਹੁਣ ਤੱਕ ਕਿੰਨੀ ਕੁ ਤੁਸੀਂ ਜਿਹੜੀਆਂ ਗੁਰਬਾਣੀ ਦੀਆਂ ਪੰਕਤੀਆਂ ਲਿਖ ਚੁੱਕੇ ਹੋ?
ਜੀ, ਅਜੇ ਤੱਕ ਮੈਂ ਕੋਈ ਇਹ ਨੋਟਿਸ ਤੇ ਨਹੀਂ ਕੀਤਾ ਕਿ ਕਿੰਨੇ ਆ, ਪਰ ਬਹੁਤ ਸਾਰੇ ਐਸੀਆਂ ਸਿੱਖ ਸ਼ਖਸੀਅਤਾਂ ਨੂੰ ਵੀ ਮੈਂ ਦੇ ਚੁੱਕਾ ਹੋਇਆ ਵਾਂ, ਜਿਨ੍ਹਾਂ ਵਿੱਚੋਂ ਸਿੰਗਰ ਬੀਰ ਸਿੰਘ ਵੀ ਹੈਗੇ ਨੇ, ਜਿਨ੍ਹਾਂ ਵੱਲੋਂ ਇਹ ਚੀਜ਼ ਉਹਨਾਂ ਦੇ ਆਨੰਦ ਕਾਰਜ ਉੱਤੇ ਉਹਨਾਂ ਦੇ ਘਰ ਵਿੱਚ ਵੀ ਸਿੰਘ ਸਾਹਿਬ ਵੱਲੋਂ ਹੀ ਦਿੱਤੀ ਗਈ ਸੀ ਭੇਟ ਵਜੋਂ। ਤਾਂ ਫਿਰ ਉਹ ਗੁਰੂ ਸਾਹਿਬ ਕਾਰਜ ਹੁਣ ਆਪਣਾ ਕਾਰਜ ਹੈ, ਮੇਰਾ ਤਾਂ ਕਾਰਜ ਰਿਹਾ ਨਹੀਂ ਹੈ ਅਤੇ ਗੁਰੂ ਸਾਹਿਬ ਦਾ ਕਾਰਜ ਹੈ, ਉਹ ਆਪਣਾ ਥਾਪੜਾ ਦੇ ਕੇ ਆਪ ਕਰਵਾਈ ਜਾਂਦੇ। ਅਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਗੁਰੂ ਸਾਹਿਬ ਦੀ ਫਰਮਾਨ ਹੀ, ਗੁਰੂ ਸਾਹਿਬ ਦੀ ਬਾਣੀ ਨੂੰ ਹੀ ਜਿੰਨਾ ਲਿਖ ਸਕਦੇ ਹਾਂ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋ ਸਾਨੂੰ ਇੱਕ ਬਚਨ ਨੇ ਕਿ ਉਸ ਇੱਕ ਅਕਾਲ ਪੁਰਖ ਦੇ ਨਾਲ ਜੁੜੀਏ, ਤਾਂ ਉਸ ਮੂਲ ਮੰਤਰ ਨੂੰ ਹੀ ਕਈ ਵਾਰੀ ਲਿਖ ਲਿਖ ਕੇ ਕਈਆਂ ਨੂੰ ਦਿੱਤੇ ਨੇ ਜੀ।
ਅੱਖਰਕਾਰੀ ਉਹ ਕਲਾ ਹੈ ਜੋ ਕਿ ਦੁਨੀਆ ਭਰ ਦੇ ਵਿੱਚ ਮਹਿਜ਼ ਕੁਝ ਕੁ ਲੋਕ ਜਾਣਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਅਸੀਂ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਹਾਂ, ਜਿਨ੍ਹਾਂ ਦੇ ਘਰ ਬੈਠੇ ਹਾਂ ਉਹ ਗੁਰਸਿੱਖ ਨੇ ਜਿਨ੍ਹਾਂ ਵੱਲੋਂ ਅੱਖਰਕਾਰੀ ਕੀਤੀ ਜਾਂਦੀ ਹੈ। ਅੱਖਰਕਾਰੀ ਦਾ ਇੱਕ ਜਿਹੜੀ ਦਾਤ, ਇੱਕ ਪਿਆਰ ਰੱਬ ਵੱਲੋਂ ਜੇ ਕਹਿ ਲਈਏ ਤਾਂ ਅਸੀਂ ਮਿਲਿਆ ਹੋਇਆ, ਕਿਉਂਕਿ ਗੁਰੂ ਸਾਹਿਬਾਨਾਂ ਦੀ ਜਿਹੜੀ ਗੁਰਬਾਣੀ ਦੀਆਂ ਪੰਕਤੀਆਂ ਨੇ ਉਹਨਾਂ ਵੱਲੋਂ ਇੱਕ ਪੇਜ 'ਤੇ ਪਰੋਈਆਂ ਜਾਂਦੀਆਂ ਨੇ। ਗੱਲਬਾਤ ਵੀ ਜ਼ਰੂਰ ਸਾਂਝੀ ਕਰਾਂਗੇ ਤੇ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਗੁਰੂ ਦਾ ਜਿਹੜਾ ਪਿਆਰ ਹੈ ਵਧੇਰੇ ਉਹਨਾਂ ਨੂੰ ਮਿਲਿਆ ਹੋਇਆ, ਤੇ ਗੱਲਬਾਤ ਸਾਂਝੀ ਕਰ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪਣਾ ਨਾਮ ਦੱਸ ਕੇ ਜੀ, ਆਪਣੇ ਬਾਰੇ ਦੱਸ ਕੇ।
ਮੇਰਾ ਨਾਮ ਹੈ ਜੀ ਗਗਨਦੀਪ ਸਿੰਘ। ਮੈਂ ਜੀ ਇੱਕ ਕੰਪਿਊਟਰ ਅਧਿਆਪਕ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਿਹਾ ਅਤੇ ਗੁਰੂ ਸਾਹਿਬ ਨੇ ਕਾਰਜ ਝੋਲੀ ਪਾਇਆ ਹੋਇਆ ਅਤੇ ਇਹ ਕਾਰਜ ਜੋ ਇਹ ਤੁਹਾਡੇ ਸਾਹਮਣੇ ਜੋ ਸਕਰੀਨ ਦੇ ਉੱਤੇ ਦਿਖਾ ਰਹੇ ਨੇ, ਇਹ ਇਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਣੇ ਰੁਝੇਵੇਂ ਵਿੱਚੋਂ ਮੇਰੇ ਲਈ ਕੁਝ ਸਮਾਂ ਕੱਢਿਆ ਤੇ ਤੁਹਾਡੇ ਰੂਬਰੂ ਕਰਵਾਇਆ ਜੀ।
ਜੀ, ਅੱਖਰਕਾਰੀ ਦੀ ਗੱਲ ਕਰੀਏ ਤਾਂ ਬੜੀ ਪਿਆਰੀ ਕਲਾ ਜਿਹੜੇ ਤੁਹਾਡੇ ਹੱਕ ਦੇ ਵਿੱਚ ਆਈ ਹੈ, ਕਿਵੇਂ ਸ਼ੌਂਕ ਪਿਆ, ਕਿਵੇਂ ਸ਼ੁਰੂਆਤ ਹੋਈ ਇਸ ਚੀਜ਼ ਦੀ?
ਸ਼ੁਰੂਆਤ ਭਾਈ ਸਾਹਿਬ ਇਸ ਤਰੀਕੇ ਨਾਲ ਕਿ ਜਦੋਂ ਵੀ ਅਸੀਂ ਕੋਈ ਕਾਰਜ ਕਰ ਰਹੇ ਹਾਂ ਜਾਂ ਗੁਰੂ ਸਾਹਿਬ ਵੱਲੋਂ ਸਾਨੂੰ ਕਾਰਜ ਸੌਂਪਿਆ ਜਾਂਦਾ, ਉਹਦੇ ਪਿੱਛੇ ਸ਼ੁਰੂਆਤ ਜੋ ਹੁੰਦੀ ਹੈ ਉਹ ਗੁਰੂ ਸਾਹਿਬ ਵੱਲੋਂ ਹੀ ਇਸ ਤਰੀਕੇ ਨਾਲ ਕੀਤੀ ਜਾਂਦੀ ਹੈ ਕਿ ਉਹ ਤੁਹਾਡਾ ਇੱਕ ਹਿੱਸਾ ਬਣ ਕੇ ਰਹਿ ਜਾਂਦਾ, ਇੱਕ ਉਹ ਤੁਹਾਡੀ ਕਲਾ ਬਣ ਕੇ ਰਹਿ ਜਾਂਦਾ। ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਗਈ ਗੁਰੂ ਸਾਹਿਬ ਵੱਲੋਂ 3 ਸਾਲ ਪਹਿਲੋਂ, ਤਾਂ ਇਹ ਮਨ ਵਿੱਚ ਜ਼ਰੂਰ ਸੀ ਕਿ ਹੁਣ ਜੋ ਅੰਮ੍ਰਿਤ ਦੀ ਦਾਤ ਬਖਸ਼ ਹੋਈ ਆ ਪਾਤਸ਼ਾਹ ਵੱਲੋਂ, ਤਾਂ ਕਿਤੇ ਨਾ ਕਿਤੇ ਜੀਵਨ ਦੇ ਵਿੱਚ ਕੁਛ ਹੁਣ ਅਲੱਗ ਕਰੀਏ, ਕੁਛ ਗੁਰੂ ਸਾਹਿਬ ਵਾਲੇ ਤਾਂ ਬਣ ਗਏ ਆ ਕਿ ਗੁਰੂ ਸਾਹਿਬ ਆਪਣੀਆਂ ਸੇਵਾਵਾਂ ਬੱਚੇ ਝੋਲੀ ਪਾ ਦਿਓ। ਸੋ ਉਹ ਬੱਚੇ ਦੀ ਝੋਲੀ ਮੇਰੀ ਇਸੇ ਸੇਵਾਵਾਂ ਤਰੀਕੇ ਨਾਲ ਪਈਆਂ ਕਿ ਹੁਕਮਨਾਮਾ ਸਾਹਿਬ ਲਿਖਣ ਦੀ ਦਾਤ ਮਿਲੀ। ਪਰ ਹੁਕਮਨਾਮਾ ਸਾਹਿਬ ਲਿਖੀ ਦਾ ਜ਼ਰੂਰ ਸੀ, ਫਰਮਾਨ ਨੂੰ ਉੱਥੇ ਲਿਖਣਾ, ਪਰ ਉਹ ਇਸ ਤਰੀਕੇ ਨਾਲ ਲਿਖਣਾ ਕਿ ਪਰ ਦਿਲ ਖੁਸ਼ ਨਹੀਂ ਸੀ ਹੁੰਦਾ। ਚਲੋ ਹੌਲੀ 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 ਅਭਿਆਸ ਵਜੋਂ ਕਰਦੇ ਗਏ, ਪਰ ਅਭਿਆਸ ਦੇ ਨਾਲ ਕਿਤੇ ਨਾ ਕਿਤੇ ਉਹ ਇੱਕ ਪਿਕਚਰ, ਇੱਕ ਨਾ ਇੱਕ ਉਹ ਇਮੇਜ ਜ਼ਰੂਰ ਹੁੰਦੀ ਸੀ ਕਿ ਜੋ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ 'ਤੇ ਲਿਖਿਆ ਜਾਂਦਾ ਘੱਟੋ ਘੱਟ ਉਹੋ ਜਿਹਾ ਗੁਰੂ ਸਾਹਿਬ ਲਿਖਾ ਲਿਓ ਕਿਤੇ। ਤਾਂ ਉਹ ਲਿਖਣ ਵਾਸਤੇ ਕਰਨਾ ਤਾਂ ਅਭਿਆਸ ਹੀ ਪੈਣਾ ਸੀ। ਅਭਿਆਸ ਕਰਦੇ ਕਦੇ ਕਦੇ ਕਦੀ ਕੋਈ ਅਖਬਾਰ ਲੈ ਕੇ ਬਹਿ ਜਾਣਾ, ਕਦੀ ਕੋਈ ਸਲੇਟ ਲੈ ਕੇ ਬਹਿ ਜਾਣਾ, ਈਵਨ ਕਿ ਡਿਜੀਟਲਾਈਜੇਸ਼ਨ ਦਾ ਜ਼ਮਾਨਾ ਆ ਗਿਆ, ਕਦੀ ਆਈਪੈਡ ਜਾਂ ਪੈਡ ਦੇ ਉੱਤੇ, ਟੈਬਲੇਟ ਉੱਤੇ ਵੀ ਕਰਨੀ ਸ਼ੁਰੂ ਕਰ ਦੇਣੀ। ਪਰ ਜੋ ਹੱਥ ਦੇ ਵਿੱਚ ਚੌਕ ਹੋਵੇ ਅਤੇ ਬੋਰਡ ਹੋਵੇ ਲਿਖਣ ਦਾ ਮਜ਼ਾ ਸੀ, ਉਹ ਕਿਸੇ ਹੋਰ ਦੇ ਉੱਤੇ ਹੁਣ ਮਿਲਦਾ ਹੀ ਨਹੀਂ ਸੀ। ਸੋ ਪਰ ਗੱਲ ਤਾਂ ਅਭਿਆਸ ਦੀ ਸੀ ਕਿ ਅਭਿਆਸ ਕਰਨਾ ਸ਼ੁਰੂ ਕੀਤਾ। ਅਭਿਆਸ ਕਰਦੇ ਕਰਦਿਆਂ ਸਿੱਖ ਸ਼ਖਸੀਅਤ ਮੇਰੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਗਿਆਨੀ ਸੁਰਜੀਤ ਸਿੰਘ ਜੀ ਸਭਰਾ ਮਿਲੇ ਮੈਨੂੰ, ਅਤੇ ਇੱਕ ਸੁਭਾਗ ਦਿਨ ਸੀ ਮੇਰਾ ਉਹਨਾਂ ਨਾਲ ਮੇਲ ਹੋਣਾ, ਅਤੇ ਉਹਨਾਂ ਨੂੰ ਆਪਣਾ ਹੁਕਮਨਾਮਾ ਸਾਹਿਬ ਲਿਖਿਆ ਹੋਇਆ ਦਿਖਾਇਆ। ਤਾਂ ਉਸ ਸਮੇਂ ਦੌਰਾਨ ਮੈਨੂੰ ਕੋਈ 1.5 ਤੋਂ 2 ਸਾਲ ਹੋ ਚੁੱਕੇ ਸੀ। ਤਾਂ ਉਹਨਾਂ ਵੱਲੋਂ ਵੀ ਇਸ ਚੀਜ਼ ਦੀ ਸ਼ਲਾਘਾ ਕੀਤੀ ਗਈ, ਪਰ ਕਹਿੰਦੇ ਸੀ ਕਿ ਤੇਰੇ ਵੱਲੋਂ ਹੋਰ ਵੀ ਬਹੁਤ ਸਾਰੀਆਂ ਆਪਾਂ ਸੇਵਾਵਾਂ ਲਵਾਂਗੇ ਕਿ ਇਹ ਜੋ ਤੂੰ ਲਿਖਦਾ ਪਿਆ ਇਸ ਫਰਮਾਨ ਨੂੰ ਇਹ ਕਿਸੇ ਨਾ ਕਿਸੇ ਫਰੇਮ ਵਿੱਚ ਕਰਕੇ ਅਤੇ ਕਿਸੇ ਨੂੰ ਭੇਟ ਜ਼ਰੂਰ ਕਰ। ਤਾਂ ਮਨ ਦੇ ਵਿੱਚ ਇੱਕ ਵਲਵਲਾ ਸੀ ਵੀ ਇਹ ਕੰਮ ਕਿਵੇਂ ਹੋ ਸਕਦਾ, ਮੇਰੇ ਕੋਲ ਇਹ ਕੰਮ ਹੋਊਗਾ, ਮੈਂ ਕਿਵੇਂ ਕਰੂੰਗਾ, ਘਰ ਵਿੱਚ ਬਿਜ਼ੀ ਸ਼ਡਿਊਲ, ਅਭਿਆਸ ਇੰਨਾ ਲਿਖਣ ਦਾ ਨਹੀਂ, ਕਿਉਂਕਿ ਇਹਦੇ ਲਈ ਅੱਖਰਕਾਰੀ ਲਈ ਥੋੜ੍ਹਾ ਜਿਹਾ ਤੁਹਾਨੂੰ ਪ੍ਰੈਕਟਿਸ ਦੇ ਨਾਲ ਨਾਲ ਆਰਟ ਦੀ ਜ਼ਰੂਰ ਜ਼ਰੂਰਤ ਹੁੰਦੀ ਹੈ। ਅਸੀਂ ਆਰਟ ਜਿਹੜਾ ਆ ਉਹ ਉੱਥੇ ਹੁਕਮਨਾਮਾ ਸਾਹਿਬ ਲਿਖਣ 'ਤੇ ਨਹੀਂ ਕਰਦੇ, ਪਰ ਇੱਥੇ ਕਰਨ ਦੀ ਜ਼ਰੂਰਤ ਹੁੰਦੀ ਹੈ। ਤਾਂ ਉਹ ਮੈਂ ਲਿਖਣਾ ਸ਼ੁਰੂ ਕਰਨਾ ਅਤੇ ਉਹਨਾਂ ਵੱਲੋਂ ਹੀ ਬਹੁਤ ਸਾਰਿਆਂ ਨੂੰ ਦੇ ਘਰਾਂ ਦੇ ਵਿੱਚ ਇਹ ਚੀਜ਼ ਸ਼ਿੰਗਾਰ ਵਜੋਂ ਲਗਾਈ ਗਈ। ਤਾਂ ਮਨ ਦੇ ਵਿੱਚ ਇਹ ਖੁਸ਼ੀ ਵੀ ਹੋਣੀ, ਪ੍ਰਸ਼ੰਸਾ ਵੀ ਕੀਤੀ ਜਾਣੀ ਕਿ ਬਹੁਤ ਵਧੀਆ ਕਾਰਜ ਤੂੰ ਕਰ ਰਿਹਾ, ਸਾਨੂੰ ਵੀ ਲਿਖ ਕੇ ਦੇ, ਸਾਨੂੰ ਵੀ ਲਿਖ ਕੇ ਦੇ। ਤਾਂ ਫਿਰ ਉਹ ਗੁਰੂ ਸਾਹਿਬ ਕਾਰਜ ਹੁਣ ਆਪਣਾ ਕਾਰਜ ਹੈ, ਮੇਰਾ ਤਾਂ ਕਾਰਜ ਰਿਹਾ ਨਹੀਂ ਹੈ ਅਤੇ ਗੁਰੂ ਸਾਹਿਬ ਦਾ ਕਾਰਜ ਹੈ, ਉਹ ਆਪਣਾ ਥਾਪੜਾ ਦੇ ਕੇ ਆਪ ਕਰਵਾਈ ਜਾਂਦੇ। ਅਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਗੁਰੂ ਸਾਹਿਬ ਦੀ ਫਰਮਾਨ ਹੀ, ਗੁਰੂ ਸਾਹਿਬ ਦੀ ਬਾਣੀ ਨੂੰ ਹੀ ਜਿੰਨਾ ਲਿਖ ਸਕਦੇ ਹਾਂ, ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋ ਸਾਨੂੰ ਇੱਕ ਬਚਨ ਨੇ ਕਿ ਉਸ ਇੱਕ ਅਕਾਲ ਪੁਰਖ ਦੇ ਨਾਲ ਜੁੜੀਏ, ਤਾਂ ਉਸ ਮੂਲ ਮੰਤਰ ਨੂੰ ਹੀ ਕਈ ਵਾਰੀ ਲਿਖ ਲਿਖ ਕੇ ਕਈਆਂ ਨੂੰ ਦਿੱਤੇ ਨੇ ਜੀ।
ਸ਼੍ਰੀ ਗੁਰੂ ਰਾਮਦਾਸ ਜੀ ਦਾ ਘਰ ਦਾ ਨਾਮ ਲਿਆ ਤੁਸੀਂ, ਜੇਕਰ ਉੱਥੇ ਕਿਰਪਾ ਹੁੰਦੀ ਹੈ ਤੁਹਾਡੇ ਉੱਤੇ ਤਾਂ ਕਿਸ ਤਰ੍ਹਾਂ ਦੀ ਖੁਸ਼ੀ ਹੋਵੇਗੀ?
ਬਿਲਕੁਲ ਜੀ, ਇੱਕ ਵਡਭਾਗਾ ਦਿਨ ਹੋਊਗਾ ਮੇਰੇ ਲਈ ਸ਼ਾਇਦ ਕਿ ਜਦੋਂ ਸ਼ਾਇਦ ਉੱਥੇ ਫੁਰਮਾਨ ਲਿਖਣ ਦੇ ਲਈ ਮੈਂ ਕਾਬਲ ਹੋ ਸਕੂੰਗਾ ਜੀ, ਕਿ ਜੇਕਰ ਉੱਥੇ ਮੈਂ ਲਿਖਦਾ ਤਾਂ ਮੇਰੇ ਲਈ ਇੱਕ ਵਡਭਾਗਾ ਦਿਨ ਆ ਕਿ ਮੈਂ ਗੁਰੂ ਸਾਹਿਬ ਦੇ ਦਰ ਉੱਤੇ ਕਿਸੇ ਦਿਨ ਉੱਥੇ ਫਰਮਾਨ ਲਿਖਾਂ ਤਾਂ ਖੁਸ਼ੀ ਦਾ ਟਿਕਾਣਾ ਕੋਈ ਨਹੀਂ ਹੋਏਗਾ। ਗੁਰੂ ਸਾਹਿਬ ਤੁਸੀਂ ਆਪ ਹੀ ਆਪਣਾ ਥਾਪੜਾ ਦੇ ਕੇ ਇੱਥੋਂ ਅੰਮ੍ਰਿਤ ਦੀ ਦਾਤ ਦਿੱਤੀ ਮੈਨੂੰ ਅਕਸ਼ਰੀ ਅਕਾਲ ਤਖਤ ਸਾਹਿਬ ਤੋਂ, ਅਤੇ ਮੈਨੂੰ ਇੱਥੋਂ ਹੀ ਤੁਸੀਂ ਸੇਵਾ ਲੈ ਕੇ ਦੇ ਰਹੇ ਹੋ ਮੈਨੂੰ, ਤਾਂ ਮੇਰੇ ਲਈ ਬਹੁਤ ਵੱਡਾ ਦਿਨ ਹੋਊਗਾ ਜੀ।
ਅੱਖਰਕਾਰੀ ਦੀ ਗੱਲ ਕਰੀ ਤਾਂ ਗੁਰੂ ਧਾਰਨਾ ਵੀ ਕੀਤੀ ਹੈ ਕੋਈ ਤੁਸੀਂ ਜਾਂ ਆਪਣੇ ਪੱਖੋਂ ਸਿੱਖੇ?
ਗੁਰੂ ਧਾਰਨਾ ਕੁਛ ਐਸੀ ਕੋਈ ਨਹੀਂ ਹੈਗੀ ਜੀ ਕਿ ਜਿਨ੍ਹਾਂ ਦੇ ਦਰ ਤੋਂ ਸ਼ੁਰੂਆਤ ਹੋਈ ਹੈ, ਵੱਡੇ ਗੁਰੂ ਤਾਂ ਉਹ ਹੀ ਨੇ ਜੀ। ਸੋ ਉਹਦੇ ਕਰਕੇ ਫਿਰ ਹੁਣ ਗੁਰੂ ਸਾਹਿਬ ਆਪ ਹੀ ਆਪਣੀਆਂ ਸੇਵਾਵਾਂ ਲਈ ਜਾਂਦੇ ਨੇ। ਵੱਡੀ ਗੱਲ ਕਿ ਜਦੋਂ ਤੁਸੀਂ YouTube ਤੋਂ, ਕਿਉਂਕਿ ਕੰਪਿਊਟਰ ਅਧਿਆਪਕ ਹੋਣ ਦੇ ਨਾਤੇ YouTube ਕਈ ਵਾਰੀ ਬਹੁਤ ਚੱਲਦਾ ਰਹਿੰਦਾ ਸਿਸਟਮ ਉੱਤੇ, ਤਾਂ ਉਹ ਇੱਦਾਂ ਦੀ ਚੀਜ਼ਾਂ ਫਿਰ ਜਿਹੜਾ ਤੁਹਾਡਾ ਇੰਟਰਸਟ ਹੁੰਦਾ ਚੀਜ਼ਾਂ ਤੁਹਾਨੂੰ ਮਿਲਦੀਆਂ ਰਹਿੰਦੀਆਂ ਨੇ, ਤਾਂ ਉਹ ਤੋਂ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ। ਅਗਰ ਦੁਨਿਆਵੀ ਤੌਰ 'ਤੇ ਗੱਲ ਕਰ ਲਈਏ ਤਾਂ ਤੁਹਾਡੇ ਕੋਲ ਸ਼ਾਇਦ ਕੋਈ ਇੱਕ ਟੀਚਰ ਤੁਹਾਨੂੰ ਸਿਖਾਉਣ ਵਾਲਾ ਹੋਊਗਾ, ਪਰ ਉਹ YouTube ਦੇ ਉੱਤੇ ਤਾਂ ਹਜ਼ਾਰਾਂ ਟੀਚਰ ਬੈਠੇ ਨੇ, ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਦਿੰਦੇ ਨੇ। ਸੋ ਫਿਰ ਤੁਸੀਂ ਸਿੱਖਣ ਵਾਲੇ ਬਣੋ, ਸਿਖਾਉਣ ਵਾਲੇ ਤੁਹਾਨੂੰ ਬਹੁਤ ਬੈਠੇ ਨੇ ਜੀ।
ਤੁਸੀਂ ਕਿਹਾ ਮੈਂ ਕੰਪਿਊਟਰ ਟੀਚਰ ਹਾਂ, ਮਗਰ ਜਿਹੜੇ ਬੱਚੇ ਆ ਤੁਹਾਡੇ ਕੋਲ, ਉਹ ਵੀ ਤੁਹਾਡੇ ਕੋਲ ਇਸ ਤਰ੍ਹਾਂ ਦੇ ਜਿਹੜੇ, ਕਿਉਂਕਿ ਅਕਸਰ ਕੋਈ ਨਾ ਕੋਈ ਹੁਨਰ ਜਿਹੜਾ ਅਧਿਆਪਕ ਕੋਲ ਬੱਚਾ ਲੈਣਾ ਚਾਹੁੰਦਾ, ਬੱਚੇ ਕਹਿੰਦੇ ਆ ਕਿ ਸਰ ਸਾਨੂੰ ਵੀ ਸਿਖਾਓ?
ਜੀ, ਮੇਰੇ ਨਾਲ ਇਹ ਕੀ ਹੁੰਦਾ ਕਿ ਜਦੋਂ ਦੀਵਾਲੀ ਬੰਦੀ ਛੋੜ ਦਿਵਸ ਹੁੰਦਾ ਤਾਂ ਗੁਰਦੁਆਰਾ ਦਰਬਾਰ ਸਾਹਿਬ ਦੇ ਪਿੱਛੇ ਹੀ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਅੱਖਰਕਾਰੀ ਦੇ ਉੱਤੇ ਹੀ ਪ੍ਰਤੀਯੋਗਤਾ ਕਰਵਾਈ ਜਾਂਦੀ ਹੈ। ਬੱਚੇ ਨੂੰ ਉੱਥੇ ਤਿਆਰ ਕਰਕੇ ਭੇਜਦਾ ਔਰ ਉੱਥੇ ਵੱਡੀ ਇਹ ਸ਼ਰਤ ਹੁੰਦੀ ਹੈ ਕਿ ਬੱਚੇ ਨੇ ਅਗਰ ਲਿਖਣਾ ਤਾਂ ਕਲਮ ਨਾਲ ਲਿਖੇਗਾ। ਸੋ ਕਲਮ ਅਤੇ ਸਿਆਹੀ ਬੱਚੇ ਨੂੰ ਲੈ ਕੇ ਦੇਈਦੀ ਆ। ਬੱਚੇ ਦੇ ਲਈ ਤਾਂ ਉਹ ਇੱਕ ਬੜੀ ਵਿਲੱਖਣ ਚੀਜ਼ ਹੁੰਦੀ ਹੈ ਕਿ ਕਈ ਵਾਰੀ ਲਿਖਣ ਲੱਗਿਆ ਪੂਰਾ ਡੋਬਾ ਲੱਗ ਜਾਂਦਾ, ਲਿਖੀ ਨਹੀਂ ਜਾਂਦੀ, ਪਰ ਉਹ ਜਦੋਂ ਤੁਸੀਂ ਬੱਚੇ ਨੂੰ ਸਿਖਾਓਗੇ ਤਾਂ ਬੱਚੇ ਬੜੇ ਖੁਸ਼ ਹੁੰਦੇ ਨੇ ਕਿ ਸਾਨੂੰ ਇਸ ਚੀਜ਼ ਬਾਰੇ ਇੱਕ ਅਲੱਗ ਤੋਂ ਸਿੱਖਣ ਨੂੰ ਮਿਲ ਰਿਹਾ, ਔਰ ਕਈ ਵਾਰੀ ਕਲਾਸ ਵਿੱਚ ਬੱਚਿਆਂ ਨੇ ਉਹ ਕਲਮ ਪਹਿਲੀ ਵਾਰੀ ਵੇਖੀ ਹੁੰਦੀ ਹੈ ਜੀ।
ਜੀ, ਅੱਖਰਕਾਰੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਡਿਜੀਟਲ ਹੋ ਚੁੱਕੀ ਹੈ, ਇਸ ਦੇ ਬਾਰੇ ਤੁਹਾਡਾ ਕੀ ਵੇਰਵਾ?
ਜੀ, ਡਿਜੀਟਲਾਈਜੇਸ਼ਨ ਤਾਂ ਇਸ ਹੱਦ ਤੱਕ ਹੋ ਚੁੱਕੀ ਹੈ ਕਿ ਗੁਰੂ ਸਾਹਿਬ ਦੇ ਜੋ ਫਰਮਾਨ ਨੇ ਉਹ ਲਿਖਣ ਵਾਲੇ ਬੋਰਡ ਹੀ ਅੱਜ ਉੱਥੋਂ ਨਿਕਲ ਕੇ ਗੁਰੂ ਸਾਹਿਬ ਦੇ ਘਰਾਂ ਤੋਂ ਬਾਹਰ ਆ ਚੁੱਕੇ ਨੇ। ਉੱਥੇ LED ਲੱਗ ਗਈਆਂ ਨੇ, LCD ਲੱਗ ਗਏ ਨੇ, ਪ੍ਰੋਜੈਕਟਰ ਲੱਗ ਗਏ ਨੇ, ਕਿ ਤਾਂ ਜੋ ਕਿ ਨਾ ਤਾਂ ਕੋਈ ਲਿਖਣ ਵਾਲੇ ਪ੍ਰੇਮੀ ਸਿੰਘ ਅੱਗੇ ਆਉਣ, ਨਾ ਹੀ ਕਿਸੇ ਨੂੰ ਸਿੱਖਣ ਦੀ ਲੋੜ ਪਵੇ ਅਤੇ ਨਾ ਹੀ ਕਿਸੇ ਕੋਲੋਂ ਗਲਤੀਆਂ ਵੀ ਹੋਣ, ਕਿਉਂਕਿ ਗਲਤੀਆਂ ਅਕਸਰ ਲਿਖਣ ਲੱਗਿਆਂ ਹੋ ਜਾਂਦੀਆਂ ਨੇ, ਇਨਸਾਨ ਆ, ਹੋ ਜਾਂਦੀਆਂ ਨੇ, ਗੁਰੂ ਸਾਹਿਬ ਬਖਸ਼ਣਹਾਰ ਨੇ, ਬਖਸ਼ ਦੇਣਗੇ। ਪਰ ਗੱਲ ਇਹ ਕਿ ਜੇਕਰ ਅਸੀਂ ਉਹਨਾਂ ਚੀਜ਼ਾਂ ਨੂੰ ਬਾਹਰ ਹੀ ਕੱਢ ਦੇਵਾਂਗੇ ਤਾਂ ਅਸੀਂ ਫਿਰ ਇਹ ਕਿਵੇਂ ਕਹਿ ਸਕਾਂਗੇ ਕਿ ਗੁਰੂ ਸਾਹਿਬ ਦੀ ਪਹਿਲੀ ਹੱਥ ਲਿਖਤ ਬੀੜ ਸੀ, ਕਿਉਂਕਿ ਹੱਥ ਲਿਖਤ ਤਾਂ ਸਾਡੇ ਕੋਲ ਫਰਮਾਨ ਹੀ ਨਹੀਂ ਰਿਹਾ। ਤਾਂ ਅਸੀਂ ਗੱਲ ਕਰਦੇ ਕਿ ਗੁਰੂ ਸਾਹਿਬ ਦੀ ਬੀੜ ਜਾਂ ਗੁਰੂ ਸਾਹਿਬ ਦਾ ਪਹਿਲਾ ਪ੍ਰਕਾਸ਼ ਹੱਥ ਲਿਖਤ ਕਰਵਾਇਆ ਗਿਆ ਸੀ। ਪਰ ਅੱਜ ਅਸੀਂ ਇਸ ਚੀਜ਼ ਤੋਂ ਦੂਰ ਨਾ ਜਾਈਏ। ਬਹੁਤ ਸਾਰੇ ਐਸੇ ਵਿਊਅਰ, ਬਹੁਤ ਸਾਰੇ ਐਸੀਆਂ ਸੰਗਤਾਂ ਜਿਨ੍ਹਾਂ ਨੂੰ ਕੋਲ ਇਹ ਚੀਜ਼ ਦੀ ਡਿਊਟੀ ਹੈ, ਜਿਹੜੇ ਬਹੁਤ ਸਾਰੇ ਐਸੇ ਸੁਸਾਇਟੀ ਦੇ ਮੈਂਬਰ ਨੇ, ਉਹ ਜ਼ਰੂਰ ਅੱਗੇ ਆਉਣ ਕਿ ਘੱਟੋ ਘੱਟ ਇਸ ਤਰੀਕੇ ਨਾਲ ਕਦਮ ਨਾ ਕੀਤੇ ਜਾਣ ਕਿ ਅਸੀਂ ਇਹਨਾਂ ਨੂੰ ਬਾਹਰ ਹੀ ਕੱਢ ਦਈਏ ਜੀ।
ਭਾਈ ਸਾਹਿਬ, ਆਪਾਂ ਕੈਲੀਗ੍ਰਾਫੀ ਦੀ ਗੱਲ ਕਰਦੇ ਹਾਂ, ਅੱਖਰਕਾਰੀ ਦੀ ਗੱਲ ਕਰੀਏ ਤਾਂ ਇੱਕ ਤਸਵੀਰ ਦੇਖ ਰਹੇ ਹਾਂ ਜਿੱਥੇ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ, ਬੜੀ ਖੂਬਸੂਰਤ ਲਿਖੀਆਂ ਹੋਈਆਂ, ਤੇ ਇਹਨੂੰ ਸਮਾਂ ਕਿੰਨਾ ਕੁ ਲੱਗ ਜਾਂਦਾ ਜੇ ਗੱਲ ਕਰੀਏ?
ਧੰਨਵਾਦ ਵੀਰ ਜੀ, ਤੁਸੀਂ ਖੂਬਸੂਰਤ ਦੀ ਗੱਲ ਕੀਤੀ। ਮੈਨੂੰ ਇਹ ਜੋ ਲਿਖਣ ਦੇ ਲਈ ਮੈਨੂੰ ਪਹਿਲਾਂ ਤਾਂ ਇਹ ਹੁੰਦਾ ਕਿ ਮੈਂ ਆਪਣਾ ਜੋ ਪਿੱਛੇ ਬੋਰਡ ਜੋ ਪੇਪਰ ਤਿਆਰ ਕਰ ਰਿਹਾ, ਆਈਵਰੀ ਸ਼ੀਟ ਹੁੰਦੀ ਹੈ, ਹੈਂਡਮੇਡ ਸ਼ੀਟ ਹੁੰਦੀ ਹੈ, ਮੈਂ ਅਗਰ ਇਹਨਾਂ ਨੂੰ ਪਹਿਲਾਂ ਤਿਆਰ ਕਰਦਾ ਕਿ ਤਾਂ ਜੋ ਕੀ ਹੈ ਕਿ ਜਿਹਨੂੰ ਅਸੀਂ ਭੇਟ ਕਰਨ ਜਾ ਰਹੇ ਹਾਂ, ਜਿਹਨੂੰ ਅਸੀਂ ਦੇਣ ਜਾ ਰਹੇ ਹਾਂ, ਉਹਦੇ ਇੱਕ ਦਿਲ ਦੀ ਪੂਰੀ ਚੀਜ਼ ਛੂਹ ਜਾਏ। ਅਗਰ ਅਸੀਂ ਪਲੇਨ 'ਤੇ ਵੀ ਲਿਖ ਸਕਦੇ ਹਾਂ, ਪਰ ਮੇਰੀ ਚੀਜ਼ ਹੁੰਦੀ ਹੈ ਕਿ ਕਿਤੇ ਨਾ ਕਿਤੇ ਇਸ ਆਰਟ ਨੂੰ ਮੈਂ ਜ਼ਰੂਰ ਇੱਕ ਖੂਬਸੂਰਤੀ ਦੇ ਨਾਲ ਪੇਸ਼ ਕਰਾਂ, ਤਾਂ ਘੱਟੋ ਘੱਟ ਘੰਟਾ ਡੇਢ ਘੰਟੇ ਦਾ ਸਮਾਂ ਜਿਹੜਾ ਆ ਉਹ ਇਸ ਚੀਜ਼ ਨੂੰ ਸਹਿਜੇ ਹੀ ਲੱਗ ਜਾਂਦਾ ਮੈਨੂੰ।
ਜੇ ਪੁਰਾਤਨ ਸਮੇਂ ਦੀ ਗੱਲ ਕਰੀਏ ਤਾਂ ਕਲਮਾਂ ਦਾ ਜਿਹੜਾ ਯੂਜ਼ ਹੁੰਦਾ ਸੀ, ਮਗਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਉਹ ਕਲਮਾਂ ਵੀ ਥੋੜ੍ਹੀਆਂ ਚੇਂਜ ਹੋ ਚੁੱਕੀਆਂ ਨੇ। ਮਗਰ
ਬਹੁਤ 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 ਹੱਦ ਤੱਕ ਜੀ, ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜੀ ਕਲਮਾਂ ਜਿਹੜੀਆਂ ਨੇ ਉਹ ਅੱਜ ਵੀ ਇਹ ਵੀ ਕਹਿ ਸਕਦੇ ਕਿ ਇੱਕ ਮਾਡਰਨ ਦੇ ਅੰਦਰ ਆ ਚੁੱਕੀਆਂ ਨੇ। ਪਹਿਲਾਂ ਸਾਡੇ ਕੋਲ ਇਹ ਕੁਛ ਕਾਨੇ ਦੀਆਂ ਕਲਮਾਂ ਸੀ ਜੀ, ਜਿਨ੍ਹਾਂ ਦੇ ਅੰਦਰ ਇਹ ਇੰਕ ਨੂੰ ਡੋਬ ਕੇ ਅਸੀਂ ਡਿਪ ਪੈਨ ਦੇ ਨਾਲ ਯੂਜ਼ ਕਰਦੇ, ਪਰ ਜੇ ਸਟੀਲ ਦੀਆਂ ਨਿਬਸ ਪੈਨ ਆ ਗਈਆਂ ਨੇ, ਕਾਪਰ ਦੀਆਂ ਆ ਗਈਆਂ ਨੇ। ਫਿਰ ਵੱਡੀ ਗੱਲ ਹੈ ਕਿ ਅਸੀਂ ਇਹਨਾਂ ਦੇ ਨਾਲ ਵੀ ਲਿਖ ਸਕਦੇ ਹਾਂ, ਪਰ ਜਿਹੜੀਆਂ ਸਾਡਾ ਜੇਕਰ ਅਸੀਂ ਸ਼ੁਰੂਆਤ ਦੀ ਗੱਲ ਕੀਤੀ ਜਾਵੇ ਤਾਂ ਬੱਚਿਆਂ ਨੂੰ ਇਹਨਾਂ ਕਲਮਾਂ ਦੇ ਬਾਰੇ ਨਹੀਂ ਪਤਾ। ਸੋ ਕਲਮਾਂ ਹੀ ਸਾਡੀਆਂ ਉਸ ਸ਼ੁਰੂਆਤ ਤੋਂ ਜੋ ਚੱਲਦੀਆਂ ਆ ਰਹੀਆਂ ਨੇ। ਅੱਜ ਮੈਂ ਉਸ ਚੀਜ਼ ਨੂੰ ਵੀ ਸੰਭਾਲ ਕੇ ਰੱਖਿਆ ਹੋਇਆ, ਜਿੱਥੇ ਲੋੜ ਪਵੇ ਇਹਨਾਂ ਨੂੰ ਵਰਤ ਲਈਦਾ, ਜਿੱਥੇ ਮੋਟਾ ਲਿਖਣ ਦੀ ਲੋੜ ਪਵੇ ਜਾਂ ਜਿੱਥੇ ਕੁਝ ਇਸ ਤਰੀਕੇ ਨਾਲ ਲੱਗੇ ਕਿ ਤੁਸੀਂ ਕੋਈ ਚੀਜ਼ ਨੂੰ ਹੋਰ ਵੀ ਡਿਜ਼ਾਇਨ ਦੇ ਕੇ ਲਿਖ ਸਕਦੇ, ਤਾਂ ਸਾਡੇ ਕੋਲ ਸਾਰੇ ਟੂਲਸ ਹੈਗੇ ਨੇ ਜੀ ਉਸ ਲਈ।
ਜੇ ਕਲਾਕਾਰੀ ਦੀ ਗੱਲ ਕਰੀਏ ਤਾਂ ਤੁਹਾਡੀ ਸ਼ੁਰੂਆਤ ਕਿਸ ਚੀਜ਼ ਤੋਂ ਹੋਈ ਸੀ? ਇਹਨਾਂ ਕਲਮਾਂ ਤੋਂ ਹੋਈ ਜਾਂ ਮਾਡਰਨ?
ਬਿਲਕੁਲ ਜੀ, ਇਹਨਾਂ ਕਲਮਾਂ ਦੇ ਨਾਲ ਜਦੋਂ ਇਸ ਲਿਖਣ ਦੀ ਸ਼ੁਰੂਆਤ ਦੇ ਵਿੱਚ ਮਨ ਵਿੱਚ ਇਹ ਚੀਜ਼ ਆਇਆ ਕਿ ਲਿਖਣਾ, ਤਾਂ ਗੱਲ ਇਹ ਸੀ ਕਿ ਘਰ ਵਿੱਚ ਪਿਤਾ ਜੀ ਸੀ ਜਿਨ੍ਹਾਂ ਨੇ ਇਸ ਚੀਜ਼ ਦੇ ਨਾਲ ਥੋੜ੍ਹਾ ਜਿਹਾ ਇਸ ਚੀਜ਼ ਨੂੰ ਗਾਈਡ ਕੀਤਾ, ਕਿਉਂਕਿ ਉਹਨਾਂ ਵੱਲੋਂ ਇਹਨਾਂ ਦੇ ਨਾਲ ਪਹਿਲਾਂ ਲਿਖਿਆ ਜਾਂਦਾ ਹੁੰਦਾ ਸੀ ਛੋਟੇ ਹੁੰਦਿਆਂ, ਤਾਂ ਉਹਨਾਂ ਨੂੰ ਦਾ ਇਹ ਯੁੱਗ ਸੀ ਕਿ ਅਸੀਂ ਲਿਖਦੇ ਹੁੰਦੇ ਸਾਂ, ਤਾਂ ਉਹਨਾਂ ਵੱਲੋਂ ਇਹ ਸਾਰੀ ਚੀਜ਼ ਨੂੰ ਮੈਨੂੰ ਸਮਝਾਇਆ ਗਿਆ। ਫਿਰ ਇਹ ਗੱਲ ਵੀ ਸੀ ਕਿ ਇੱਕ ਹਾਸੋਹੀਣੀ ਗੱਲ ਹੋ ਜਾਂਦੀ ਸੀ ਵੀ ਅੱਜ ਦੇ ਸਮੇਂ 'ਚ ਕਲਮਾਂ ਨਾਲ ਲਿਖਣਾ, ਅੱਜ ਦੇ ਸਮੇਂ 'ਚ ਕਲਮਾਂ ਨਾਲ ਲਿਖਦਾ ਹੀ ਕੌਣ ਹੈ, ਕਲਮਾਂ ਕਿੱਥੋਂ ਮਿਲਣਗੀਆਂ। ਸੋ ਇਹ ਸਾਰਾ ਕੁਛ ਜਿਹੜਾ ਆ ਸਾਡੇ ਯੁੱਗ ਨੂੰ ਨਿਕਲ ਚੁੱਕਾ ਹੋਇਆ, ਉਸ ਯੁੱਗ ਨੂੰ ਅੱਜ ਇੱਥੇ ਫੇਰ ਦੁਹਰਾਇਆ ਜਾ ਰਿਹਾ। ਸੋ ਕੋਸ਼ਿਸ਼ ਹੁੰਦੀ ਹੈ ਕਿ ਮੈਂ ਇਹਨਾਂ ਨੂੰ ਜ਼ਰੂਰ ਆਪਣੇ ਨਾਲ ਸੰਭਾਲ ਕੇ ਰੱਖਾਂ ਅਤੇ ਘੱਟੋ ਘੱਟ ਕਿਸੇ ਨੂੰ ਅਸੀਂ ਦਿਖਾਉਣ ਜੋਗੇ ਤਾਂ ਹੈਗੇ ਕਿ ਅੱਜ ਸਾਡੀਆਂ ਕਲਮਾਂ ਵੀ ਅੱਜ ਦੇ ਸਮੇਂ ਵਿੱਚ ਵੀ ਉਪਯੋਗ ਵਿੱਚ ਆ ਰਹੀਆਂ ਨੇ ਜੀ।
ਤੁਸੀਂ ਗੁਰੂ ਨਾਲ ਜੁੜ ਰਹੇ ਹੋ ਇਹਨਾਂ ਪੰਕਤੀਆਂ ਨੂੰ ਲਿਖ ਕੇ ਗੁਰਬਾਣੀ ਦੀਆਂ। ਹੁਣ ਤੱਕ ਕਿੰਨੀ ਕੁ ਤੁਸੀਂ ਜਿਹੜੀਆਂ ਗੁਰਬਾਣੀ ਦੀਆਂ ਪੰਕਤੀਆਂ ਲਿਖ ਚੁੱਕੇ ਹੋ?
ਜੀ, ਅਜੇ ਤੱਕ ਮੈਂ ਕੋਈ ਇਹ ਨੋਟਿਸ ਤਾਂ ਨਹੀਂ ਕੀਤਾ ਕਿ ਕਿੰਨੇ ਆ, ਪਰ ਬਹੁਤ ਸਾਰੇ ਐਸੀਆਂ ਸਿੱਖ ਸ਼ਖਸੀਅਤਾਂ ਨੂੰ ਵੀ ਮੈਂ ਦੇ ਚੁੱਕਾ ਹੋਇਆ ਵਾਂ, ਜਿਨ੍ਹਾਂ ਵਿੱਚੋਂ ਸਿੰਗਰ ਬੀਰ ਸਿੰਘ ਵੀ ਹੈਗੇ ਨੇ, ਜਿਨ੍ਹਾਂ ਵੱਲੋਂ ਇਹ ਚੀਜ਼ ਉਹਨਾਂ ਦੇ ਆਨੰਦ ਕਾਰਜ ਉੱਤੇ ਉਹਨਾਂ ਦੇ ਘਰ ਵਿੱਚ ਵੀ ਸਿੰਘ ਸਾਹਿਬ ਵੱਲੋਂ ਹੀ ਦਿੱਤੀ ਗਈ ਸੀ ਭੇਟ ਵਜੋਂ। ਤਾਂ ਮਨ ਵਿੱਚ ਬਹੁਤ ਚਾਅ ਵੀ ਆਉਂਦਾ ਹੈ ਕਿ ਚਲੋ ਇਹ ਜੋ ਲਿਖੀਆਂ ਹੋਈਆਂ, ਮੈਂ ਕੋਈ ਇਹਨਾਂ ਨੂੰ ਬਹੁਤ ਖੂਬਸੂਰਤੀ ਨਹੀਂ ਮੰਨਦਾ, ਪਰ ਜਦੋਂ ਕਿਸੇ ਦੇ ਘਰ ਵਿੱਚ ਗੁਰਬਾਣੀ ਚਲੇਗੀ ਤਾਂ ਉਹ ਗੁਰਬਾਣੀ ਦੇ ਨਾਲ ਉਹ ਘਰ ਖੂਬਸੂਰਤ ਜ਼ਰੂਰ ਹੋ ਜਾਂਦਾ ਜੀ।
ਇੰਸਟਾਗ੍ਰਾਮ 'ਤੇ ਵੀ ਤੁਸੀਂ ਅਕਸਰ ਅਸੀਂ ਤੁਹਾਨੂੰ ਦੇਖਦੇ ਰਹਿੰਦੇ ਹਾਂ, ਲੋਕ ਜਿਹੜੀ ਪ੍ਰਸ਼ੰਸਾ ਕਰਦੇ ਉਦੋਂ ਸਕੂਨ ਕਿਸ ਤਰ੍ਹਾਂ ਦਾ ਮਿਲਦਾ?
ਸਕੂਨ ਵਾਕਿਆ ਹੀ ਬਹੁਤ ਮਿਲਦਾ ਕਿ ਕਈ ਵਾਰੀ ਲੱਗਦਾ ਕਿ ਇਸ ਕਾਬਲ ਹੈ ਨਹੀਂ ਸੀ ਜਿਸ ਕਾਬਲ ਸਿੱਖ ਸੰਗਤ ਉੱਥੇ ਮੈਨੂੰ ਪਿਆਰ ਦੇ ਰਹੀ ਹੈ ਔਰ ਮੇਰੇ ਵੱਲੋਂ ਲਿਖੀਆਂ ਹੋਈਆਂ ਚੀਜ਼ਾਂ ਨੂੰ ਐਜ਼ ਐਨ ਸਟੇਟਸ ਦੇ ਤੌਰ 'ਤੇ ਪਾਇਆ ਜਾ ਰਿਹਾ, ਤਾਂ ਮਨ ਵਿੱਚ ਸਕੂਨ ਵੀ ਆਉਂਦਾ ਕਿ ਫਿਰ ਕਈ ਵਾਰੀ ਲੱਗਦਾ ਕਿ ਨਹੀਂ, ਇਸ ਵੀਡੀਓ ਨੂੰ ਹੋਰ ਤੋਂ ਹੋਰ ਬਣਾਈਏ ਕਿ ਤਾਂ ਜੋ ਸਿੱਖ ਸੰਗਤ ਅੱਗੇ ਜ਼ਰੂਰ ਪਹੁੰਚੇ ਜੀ।
ਅੱਖਰਕਾਰੀ ਪੰਜਾਬੀ ਨਾਲ ਜੋੜਦੀ ਹੈ ਅਤੇ ਪਰਿਵਾਰ ਦੇ ਵਿੱਚ ਤੁਹਾਡੇ ਬੇਟੇ ਵੀ ਤੁਹਾਡੇ ਨਾਲ ਬੈਠੇ ਆ, ਇਹਨਾਂ ਨੂੰ ਜੋੜਦੇ ਹੋ ਤੁਸੀਂ?
ਬਿਲਕੁਲ ਜੀ, ਮੇਰੀ ਇਹੀ ਖੁਆਇਸ਼ ਆ ਔਰ ਇਹੀ ਮੇਰਾ ਉਪਰਾਲਾ ਰਹਿੰਦਾ ਕਿ ਬੱਚੇ ਨੂੰ ਵੀ ਸਲੇਟ ਸਲੇਟੀ ਦੇ ਕੇ ਜਾਂ ਕਲਮ ਦੇ ਕੇ, ਕਲਮਾਂ ਤਾਂ ਖੈਰ ਇਹਨਾਂ ਨੇ ਦੇਖੀਆਂ ਨਹੀਂ ਸੀ ਪਹਿਲੋਂ, ਪਰ ਹੁਣ ਜਦੋਂ ਦਿਖਾਈਆਂ ਤਾਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਕਲਮਾਂ ਵੀ ਹੁੰਦੀਆਂ ਨੇ। ਕੁਛ ਸਮਾਂ ਸੀ ਜਦੋਂ ਗ੍ਰੈਂਡ ਪੇਰੈਂਟਸ ਜਾਂ ਸਾਡੇ ਦਾਦਾ ਦਾਦੀ ਜੀ ਇਹਨਾਂ ਨਾਲ ਲਿਖਦੇ ਹੁੰਦੇ ਸੀ, ਪਰ ਅੱਜ ਦਾ ਸਮਾਂ ਫਾਊਂਟੇਨ ਪੈਨ ਦਾ, ਪੈਰਲਲ ਪੈਨ ਦਾ ਆ ਚੁੱਕਾ ਹੋਇਆ। ਸੋ ਇਹ ਇੱਕ ਵਿਛੜੀਆਂ ਹੋਈਆਂ ਚੀਜ਼ਾਂ ਅੱਜ ਬੱਚਿਆਂ ਨੂੰ ਦੇਖਣ ਨੂੰ ਮਿਲ ਰਹੀਆਂ, ਤਾਂ ਸ਼ਾਇਦ ਲੱਗਦਾ ਕਿ ਅਸੀਂ ਵਡਭਾਗੇ ਹਾਂ, ਸੁਭਾਗੇ ਹਾਂ, ਜਿਹੜੇ ਬੱਚਿਆਂ ਨੂੰ ਇਸ ਚੀਜ਼ ਦੇ ਨਾਲ ਜੋੜ ਰਹੇ ਹਾਂ। ਔਰ ਬੱਚਿਆਂ ਨੂੰ ਮੈਂ ਬੱਚਿਆਂ ਦਾ ਅਗਰ ਮੈਂ ਕਾਪੀ 'ਤੇ ਨਾਂ ਲਿਖਣਾ ਹੋਵੇ, ਮੈਂ ਬੱਚੇ ਦਾ ਨਾਂ ਵੀ ਕਾਪੀ ਉੱਤੇ ਪੰਜਾਬੀ 'ਚ ਲਿਖ ਕੇ ਦਿੰਦਾ। ਫਿਰ ਉਹ ਇਹ ਵੀ ਸਵਾਲ ਹੁੰਦਾ ਕਿ ਪਾਪਾ, ਅਸੀਂ ਪੰਜਾਬੀ 'ਚ ਕਿਉਂ ਲਿਖਦੇ ਹੋ? ਹਰ ਚੀਜ਼ ਮੇਰੀ ਪੰਜਾਬੀ 'ਚ ਲਿਖਣੀ ਆ, ਪਰ ਕਿਉਂ ਨਾ ਲਿਖੀਏ, ਕਿਉਂ ਨਾ ਲਿਖੀਏ? ਮੈਂ ਤਾਂ ਇੱਕੋ ਕੁਐਸਚਨ ਕਹੂੰਗਾ ਵੀ ਕਿਉਂ ਨਾ ਲਿਖੀਏ? ਸਾਡੀ ਮਾਂ ਬੋਲੀ, ਅਸੀਂ ਇਹਨੂੰ ਕਿਉਂ ਨਾ ਲਿਖੀਏ? ਸੋ ਇਹਨੂੰ ਮੈਂ ਲਿਖ ਕੇ ਦਿੰਦਾ, ਆਪਣੇ ਮਾਣ ਦੇ ਨਾਲ ਲਿਖ ਕੇ ਦਿੰਦਾ, ਆਪਣੀ ਸਾਡੀ ਪ੍ਰਸ਼ੰਸਾ ਹੋਵੇ ਕਿ ਅਸੀਂ ਪੰਜਾਬੀ ਹੈਗੇ, ਸਾਡੀ ਚੀਜ਼ ਦੀ, ਸਾਡੀ ਵਸਤੂ ਦੀ ਕਿਸੇ ਅਲੱਗ ਜਗ੍ਹਾ ਤੋਂ ਪਛਾਣ ਹੋਵੇ ਜੀ ਪੰਜਾਬੀ ਆ ਤੇ ਇਹ ਇਹਦੀ ਆ।
ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਪੰਜਾਬੀ ਨੂੰ ਲੋਕ ਭੁੱਲਦੇ ਜਾ ਰਹੇ। ਜਿੱਥੇ ਚਾਰ ਬੰਦੇ ਖਲੋਤੇ ਹੋਣ ਤੇ ਪੰਜਾਬੀ 'ਚ ਗੱਲ ਕਰਨ ਤੋਂ ਵੀ ਸ਼ਰਮ ਕਰਦੇ ਨੇ, ਉਹਨਾਂ ਲੋਕਾਂ ਵਾਸਤੇ ਕੀ ਕਹਿਣਾ ਚਾਹੋਗੇ?
ਜੀ ਦੇਖੋ, ਸ਼ਰਮ ਕਾਹਦੀ ਜੀ? ਅਸੀਂ ਇਹ ਇੱਕ ਪੰਜਾਬੀ ਸਾਡੇ ਆਪਸ 'ਚ ਸਾਡੇ ਸ਼ਬਦਾਂ ਦਾ ਆਦਾਨ ਪ੍ਰਦਾਨ ਹੀ ਹੈ, ਪਰ ਅਸੀਂ ਅੰਗਰੇਜ਼ੀ ਨਾਲ ਕਿਉਂ ਕਰਨ ਵਿੱਚ ਆਪਣਾ ਮਾਣ ਮਹਿਸੂਸ ਕਰਦੇ ਹਾਂ? ਆਦਾਨ ਪ੍ਰਦਾਨ ਸਾਡੀ ਆਪਣੀ ਇੰਟੈਲੀਜੈਂਸ ਹੈ। ਆਦਾਨ ਪ੍ਰਦਾਨ ਸਾਨੂੰ ਇੰਗਲਿਸ਼ ਨੇ ਨਹੀਂ ਕਰਾਉਣਾ, ਆਦਾਨ ਪ੍ਰਦਾਨ ਸਾਡਾ ਹਿੰਦੀ ਨੇ ਨਹੀਂ ਕਰਾਉਣਾ। ਅਸੀਂ ਪੰਜਾਬੀ 'ਚ ਵੀ ਕਰ ਸਕਦੇ ਹਾਂ। ਅਸੀਂ ਆਪਣੇ ਸ਼ਬਦਾਂ ਦਾ ਉਪਯੋਗ ਪੰਜਾਬੀ 'ਚ ਕਰੀਏ। ਪੰਜਾਬੀ 'ਚ ਐਸੇ ਹੀ ਕਈ ਮੁਹਾਵਰੇ, ਕਈ ਅਖੌਤਾਂ ਨੇ, ਕਈ ਐਸੀਆਂ ਵਿਸਰੇ ਹੋਏ ਸ਼ਬਦ ਨੇ, ਉਹਨਾਂ ਦਾ ਕਿਉਂ ਨਹੀਂ ਅਸੀਂ ਉਪਯੋਗ ਕਰਦੇ? ਅਸੀਂ ਉਹਨਾਂ ਨੂੰ ਆਪਣਾ ਮਾਣ ਦੇ ਨਾਲ ਕਹਿ ਸਕੀਏ ਕਿ ਅਸੀਂ ਮਾਂ ਬੋਲੀ ਪੰਜਾਬੀ ਦੇ ਜਾਏ ਹੋਏ ਹਾਂ।
ਤੁਹਾਡੇ ਪੁੱਤ ਵੀ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਸਾਂਝੀ ਕਰ ਲੈਣ। ਕੀ ਨਾਮ ਹੈ ਜੀ?
ਹਰਗਮਦੀਪ ਸਿੰਘ।
ਕਿੰਨੀ ਉਮਰ ਹੈ?
7।
ਅੱਛਾ, ਸਕੂਲ ਜਾਂਦੇ ਹੋ ਤੇ ਜਦੋਂ ਟੀਚਰ ਸਾਹਿਬਾਨ ਪੁੱਛਦੇ ਨੇ ਕਿ ਵੱਡੇ ਹੋ ਕੇ ਕੀ ਬਣਨਾ, ਕੀ ਕਹਿੰਦੇ ਹੋ?
ਪੇਂਟਰ।
ਪੇਂਟਰ ਬਣਨਾ?
ਨਾਲ ਪੇਂਟਰ ਮੇਰੀ ਹੌਬੀ ਹੈਗੀ ਇੱਕ।
ਹੌਬੀ ਹੈਗੀ ਹੈ?
ਹਾਂਜੀ।
ਪਾਪਾ ਕੋਲ ਸਿੱਖਦੇ ਹੋ?
ਹਾਂਜੀ।
ਪਾਪਾ ਕੀ ਸਿਖਾਉਂਦੇ ਆ?
ਕੈਲੀਗ੍ਰਾਫੀ ਸਿਖਾਉਂਦੇ, ਮੇਰੀ ਸਕੂਲ ਦੀ ਰਾਈਟਿੰਗ ਸਿਖਾਉਂਦੇ।
ਅੱਛਾ, ਹੁਣ ਤੱਕ ਕਿੰਨਾ ਕੁ ਸਿੱਖ ਚੁੱਕੇ ਹੋ?
ਜ਼ਿਆਦਾ ਹੀ ਸਿੱਖਿਆ ਹੋਇਆ ਹੈ।
ਅੱਛਾ, ਅਸੀਂ ਉਮੀਦ ਕਰਦੇ ਹਾਂ ਕਿ ਵੱਡਾ ਹੋ ਕੇ ਪੁੱਤ ਜੋ ਇਹਨਾਂ ਦੇ ਹੁਨਰ ਜਿਹੜਾ ਪੇਂਟਰ ਦਾ ਕਹਿ ਰਹੇ ਨੇ, ਉਹ ਵੱਡਾ ਹੋ ਕੇ ਹੁਨਰ ਨੂੰ ਪ੍ਰਾਪਤ ਕਰੇ। ਆਪਾਂ ਇਹੀ ਗੁਜ਼ਾਰਿਸ਼, ਇਹੀ ਬੇਨਤੀ ਕਰਾਂਗੇ ਰੱਬ ਅੱਗੇ ਤੇ ਅਸੀਂ ਚਾਹਾਂਗੇ ਕਿ ਇਸ ਤਰ੍ਹਾਂ ਦੀ ਕਲਾ ਜਿਹੜੀ ਇਸ ਬੱਚੇ ਦੇ ਮਨ ਦੇ ਵਿੱਚ, ਤੇ ਕਿਉਂਕਿ ਪੰਜਾਬੀ ਨੂੰ ਇੱਕ ਵੱਡਾ ਸਵਾਲ ਬਣਦਾ ਕਿ ਪੰਜਾਬੀ ਨੂੰ ਜੋੜਦੀ ਇਹ ਚੀਜ਼, ਕੈਲੀਗ੍ਰਾਫੀ, ਅੱਖਰਕਾਰੀ ਪੰਜਾਬੀ ਨੂੰ ਜੋੜਦੀ ਹੈ ਤੇ ਪੰਜਾਬ ਦੇ ਵਿੱਚ ਪੰਜਾਬੀਅਤ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਲੁਪਤ ਹੁੰਦੀ ਜਾ ਰਹੀ ਹੈ ਕਿਤੇ ਨਾ ਕਿਤੇ ਪੰਜਾਬੀ। ਅਸੀਂ ਵੀ ਚਾਹਾਂਗੇ ਕਿ ਇਸ ਪੁੱਤ ਵੱਡਾ ਹੋ ਕੇ ਇੱਕ ਪੰਜਾਬੀ ਦੀ ਇੱਕ ਜਾਗਰੂਕਤਾ ਦਾ ਮਿਸਾਲ ਬਣੇ ਤੇ ਪੰਜਾਬੀ ਨੂੰ ਦੁਨੀਆ ਭਰ ਦੇ ਵਿੱਚ ਜਿਹੜਾ ਨਾਮ ਰੋਸ਼ਨ ਕਰਕੇ ਸਾਡੇ ਦੇਸ਼ ਦਾ ਤੇ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰੇ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਮਾਨਵ, Live Punjabi TV, Amritsar.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.